ਇਹ ਮੁੜ ਗਿਆ। ਇੱਕ ਟ੍ਰੇਨ ਵਿੱਚ ਜਦੋਂ ਆਪਣੇ ਘਰ ਤੋਂ ਪਾਪਾ ਜੀ ਮੈਂ ਇੱਥੇ ਸੀ। ਹਾਂ ਮੈਂ ਬੈਂਸ ਕਰਦਾ ਹਾਂ। ਕੋਈ ਨਹੀਂ। ਸਰ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਇਹਨਾਂ ਦਾ ਪਿਸਤਲ ਚੈੱਕ ਕਰਾਇਆ ਜਾਵੇ। ਕੀ ਫਾਇਰ ਹੋਇਆ ਕਿ ਨਹੀਂ ਹੋਇਆ? ਉਹ ਤਾਂ ਪੁਲਿਸ ਨੇ ਆਪ ਹੀ ਲੈ ਲੈਣਾ। ਹਾਂਜੀ ਸਰ ਕਿਸੇ ਕੋਲ ਇਹਨਾਂ ਨੇ ਕੀਤਾ। ਇਹ ਨਹੀਂ ਕੀਤਾ। ਉਹ ਨਿਕਿਓ ਉਹਨਾਂ ਨੇ ਤਰਫਾਹ ਕੋਈ ਨਹੀਂ। ਉਹਨਾਂ ਨੇ ਡਰਿੰਕ ਕੀਤੀ ਹੋਈ ਆ ਮੇਤੇ ਫਾਇਰ ਕੀਤਾ ਉਹਨਾਂ ਨੇ। ਡਰਿੰਕ ਕੀਤੀ ਹੋਈ ਉਹਨਾਂ ਨੇ। ਦਿਖਾ ਲੈ ਲਓ ਪਿਸਤਲ ਦਿਖਾਓ ਜਮਨੀਆਂ ਆਪਣਾ। ਠੀਕ ਹੈ ਬੀ ਲੋ ਉਹ ਕਿੱਥੇ ਆ ਗਿਆ ਉਹ ਕਿੱਥੇ ਆ ਗਿਆ ਮੇਰੇ ਨਾਲ ਲਿਆ ਦਿਓ ਇਹਨਾਂ ਦਾ ਨਸਾਂ ਵੀ ਦੋ ਤੇ ਪਿਸਟਲ ਦੋ ਆ ਕੋਈ ਨਹੀਂ ਲੋਰ ਦਿਫਾ ਲੋਰ ਨਾਲ ਕੋਈ ਜੀ ਸਾਹਿਬ ਤੁਹਾਨੂੰ ਲੈਸੈਂਸ ਵੀ ਦੇਵਾਂਗਾ ਦੇਖੋ ਇਹਨਾਂ ਖਤਰਾ ਦਿੱਤੀ ਆ ਇਹ ਤਾਂ ਪਿਆ ਲੈ ਆ ਆਪਾਂ ਕੋ ਬਸ ਤੋਂ ਲੈ ਲੱਕੇ ਮੈਂ ਦੇਖਣਾ ਪਿੱਛੇ ਆ ਗਿਆ ਆ ਆ ਪਿੱਛੇ ਆ ਗਿਆ ਪਹਿਲਾਂ ਦੇਖੋ ਐਸੇ ਤੋਂ ਫੋਨ ਫੜ ਦੇਖੋ ਸਮੈਲ ਨਹੀਂ ਮੈਂ ਚੈੱਕ ਕਰ ਲਾ ਚੱਕਰਾ ਨਹੀਂ ਆਰੀ ਤੁਸ ਪਾਜੀ ਮੈਂ ਤੁਸੀਂ ਮੈਂ ਮੈਨੂੰ ਜਿਆਦਾ ਪਤਾ ਕਿ ਤੁਹਾਨੂੰ ਜਿਆਦਾ ਮੇਰੀ 40 ਸਾਲ ਨੌਕਰੀ ਹੋ ਗਈ ਆ ਮੈਂ ਉੱਤਰ ਬੋਟੀ ਚੈੱਕ ਕਰਾਉਣਾ ਠੀਕ ਮੈਨੂੰ ਬੋਟੀ ਚੈੱਕ ਕਰਾਉਣਾ ਵਿੱਚ ਸਭ ਕੁਝ ਆ ਜਾਂਦਾ ਗੁੱਡ ਸਭ ਕੁਝ ਆਣਾ ਬੋਟੀ ਚੈੱਕ ਕਰਾਉਣਾ ਮੈਂ ਉੱਥੋਂ ਗੱਲ ਮਤੋ ਚੈੱਕ ਕਰੋ ਉੱਥੋਂ ਚੈੱਕ ਕਰਾਉਣਾ ਮੈਂ ਔਰ ਮੋਰ ਤੋਂ ਰਿਵੋਲਵਰ ਜਾਂ ਪਿਸਟਲ ਨਹੀਂ ਹਾਂ ਉਹ ਦੂਜਾ ਕੋਲ ਕੇ ਦੇਖਿਓ ਕੋਲ ਰੈਂਟ ਪਾਜੀ ਪਿਸਟਲ ਆ ਰਿਵੋਲਵਰ ਨਹੀਂ ਰਿਵੋਲਵਰ ਨਹੀਂ ਪਿਸਟਲ ਹਰ ਮੋਰ ਚੈੱਕ ਕਰਾਵਾਂਗੇ ਠੀਕ ਹੈ ਨਾ ਹਾਂ ਹਾਂ ਇਦਾਂ ਹੀ ਰਿਵੋਲਵਰ ਆ ਠੀਕ ਹੈ ਸਰ ਇਹਦਾ ਲਾਇਸੈਂਸ ਵੀ ਦੋ ਆਪਣਾ ਉਹ ਲਾਇਸੈਂਸ ਉਹ ਉਹਦੇ ਵਿੱਚ ਵੀ ਅਲਵਾਰੀ ਚੋਣ ਆ ਆ ਬੁਸ਼ੀਸ਼ੀ ਦੇਖ ਜੀ ਹੋ ਗਿਆ ਤੇ ਇਸ ਤੇ ਨੀ ਮੋਲ ਸਰ ਇਦਾਂ ਹੋਣਾ ਜੀ ਉਹਨੂੰ ਉਹਨੂੰ ਅਗਲਾਂ ਦਾ ਪਿਛੇ ਨੂੰ ਅਲੱਗ ਕਰ ਸਰ ਇਹਨੂੰ ਘਰੋ ਦੱਬੋ ਉਹਨੂੰ ਉਹਨੂੰ ਉਧਰ ਕਰੋ ਉਹਨੂੰ ਹਿੱਟਨ ਦਬਾਓ ਉਹਨੂੰ ਉਧਰ ਨੂੰ ਕਰੋ ਹਾਂ ਜੀ ਬਾਸ ਇਦਾਂ ਹੋਣੀ ਇਹ ਤਾਂ ਭਰ ਗਿਆ 8314 ਨੂੰ ਛੇ ਤੇ ਛੇ ਰੌਣ ਦੇ ਵਿਚ ਨਾ ਛੇ ਰੌਣ ਆਉਂਦੇ ਆ ਪਿਚਿਆ ਤੇ 8 ਦੇ ਉਹਦੇ ਹੋਸਟਲ ਪਿਆ 14 ਰੌਣਾਂ ਹਨੀਆਂ ਦੇ ਤੇ ਦੋ ਤੁੰ ਨੂੰ ਦਰਖਾ ਲੋ ਜੂ ਜੀ ਲਿਖੋ ਸਰ ਮੈਂ ਇਧਰੋਂ ਲੱਭ ਕੇ ਵੀ ਦਊਂਗਾ ਮੈਂ ਸਾਈ ਰਾਤ ਇੱਥੇ ਬੈਠਾ ਰਹੂੰਗਾ ਕੋਲ ਵੀ ਲੱਭ ਕੇ ਦਊਂਗਾ 14 ਰੌਣਾਂ ਨਹੀਂ ਨਹੀਂ ਹਾਲ ਦੀ ਘੜੀ ਕੋਈ ਨਹੀਂ ਫਿੰਡਰ ਹੁੰਦੀ ਸਰ ਐਸਾ ਮੌਕੇ ਦੇ ਪੂਰੇ ਪਿਚ ਪਾਏ ਗਏ ਨਾ ਹੁਣੇ ਇਹਨਾਂ ਨੂੰ ਵੀ ਦੇਣਾ ਦੋਨਾਂ ਦਾ ਚਲੋ ਜੀ ਚਲੋ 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 ਲੈ ਮਾਮਲਾ ਸਰ ਇਹ ਹੋਇਆ ਮੈਂ ਆਪਣੇ ਘਰੋਂ ਸਾਹਮਣੇ ਮੇਰਾ ਘਰ ਆ ਮੈਂ ਪਟਾਕੇ ਜਲਾ ਰਿਹਾ ਸੀ ਆਪਣੇ ਘਰ ਦੇ ਵਿੱਚ ਮੇਰੇ ਘਰ ਤੋਂ ਇੱਥੇ ਤੱਕ ਦੂਰੀ ਦੇਖ ਲਓ ਕਿੰਨੀ ਆ ਇੱਥੇ ਤੱਕ ਮੇਰੀ ਹੱਦ ਦਾ ਠੀਕ ਆ ਜੀ ਮੈਂ ਆਪਣੇ ਘਰ ਦੇ ਵਿੱਚ ਪਟਾਕੇ ਜਲਾ ਰਿਹਾ ਸੀਗਾ ਇਹ ਬੰਦਾ ਆਪਣੇ ਕੰਮ ਤੋਂ ਆਇਆ ਠੀਕ ਆ ਇਹਨਾਂ ਦੇ ਮਦਰ ਬਿਮਾਰ ਆ ਠੀਕ ਆ ਚਲੋ ਸਾਨੂੰ ਵੀ ਦੋੱਖਾ ਬਿਮਾਰ ਆ ਅਸੀਂ ਆਪਣੇ ਘਰ ਦੇ ਵਿੱਚ ਪਟਾਕੇ ਜਲਾ ਰਹੇ ਹਾਂ ਅਸੀਂ ਕਿਸੇ ਨੂੰ ਕੁਛ ਤਾਂ ਕੁਛ ਨਹੀਂ ਕਹਿ ਰਹ ਇਹਨਾਂ ਨੇ ਮੇਤੇ ਆ ਕੇ ਫਾਇਰ ਕੱਢੇ ਠੀਕ ਆ ਜੀ ਮੈਂ ਕੁਛ ਨਹੀਂ ਮੈਂ ਚਲੋ ਫਿਰ ਫੇ ਚਲ ਗਿਆ ਅੰਦਰ ਨੂੰ ਠੀਕ ਆ ਮੋੜ ਕੇ ਗਾਲਾਂ ਕੱਢਣ ਲੱਪੇ ਠੀਕ ਆ ਜੀ ਮੈਂ ਬਾਹਰ ਆਇਆ ਮੈਨੂੰ ਕਹਿੰਦਾ ਇਹਦਾ ਕੰਮ ਕਰਨਾ ਹੀ ਪੈਣਾ ਠੀਕ ਆ ਅੱਜ ਤੋਂ ਕੁਝ ਟਾਈਮ ਪਹਿਲਾਂ ਵੀ ਇਹਨੇ ਮੇਤੇ ਪਿਸਤਲ ਕੱਢਿਆ ਮੈਂ ਉਦੋਂ ਕੁਛ ਨਹੀਂ ਕੋਈ ਕੰਪਲੇਟ ਨਹੀਂ ਕੀਤੀ ਕੋਈ ਕੁਛ ਨਹੀਂ ਕੀਤਾ ਠੀਕ ਆ ਅੱਜ ਮੈਨੂੰ ਉਹ ਦੁਖੀ ਹੋ ਕੇ ਇਹ ਕੰਮ ਕਰਨਾ ਪਿਆ ਤੇ ਪੁਲਿਸ ਨੂੰ ਇਤਲਾਹ ਦਿੱਤੀ ਸੀ ਪੁਲਿਸ ਨੂੰ ਮੈਂ 112 ਦੇ ਕੰਮੋ ਕਾਲ ਕੀਤੀ ਠੀਕ ਆ ਕੋਈ ਨਹੀਂ ਆਇਆ ਸਿਟੀ ਥਾਣੇ ਦੇ ਵਿੱਚ ਕਾਲ ਕੀਤੀ ਆਨੇ ਆ ਜੀ ਚੱਲੇ ਆ ਜੀ ਆਨੇ ਆ ਜੀ ਉਹਦੇ ਵਿੱਚ ਇਹਨਾਂ ਦਾ ਰਿਸ਼ਤੇਦਾਰ ਲੱਗਾ ਹੋਇਆ ਉਸ ਕਰਕੇ ਕੋਈ ਕਾਰਵਾਰ ਨਹੀਂ ਹੋਈ ਰਹੀ ਠੀਕ ਆ ਜੀ ਇਹਨਾਂ ਦਾ ਮੁੰਚੀ ਜਿਹੜਾ ਉੱਥੇ ਇਹਨਾਂ ਦਾ ਰਿਸ਼ਤੇਦਾਰ ਲੱਗਾ ਪਰ ਵੀ ਮੌਕੇ ਤੇ ਪੁਲਿਸ ਆ ਗਈ ਆ ਹਾਂ ਹੁਣ ਆਈ ਆ ਜੀ 1.5 ਘੰਟੇ ਬਾਅਦ ਆਈ ਪੁਲਿਸ ਪੁਲਿਸ ਨੇ ਕੀ ਕਾਰਵਾਈ ਕੀਤੀ ਹੁਣ ਪੁਲਿਸ ਨੇ ਕਾਰਵਾਈ ਕੀਤੀ ਕਹਿੰਦੇ ਸੀ ਅਸੀਂ ਇਹਨਾਂ ਦਾ ਪਿਸਤਲ ਲੈ ਲਿਆ ਚੈੱਕ ਕਰਾਂਗੇ ਤੇ ਇਹਨਾਂ ਦਾ ਆਪਣੇ ਕਰਾਵਾਂਗੇ ਅ ਮੁਲਾਜ਼ਾ ਕਰਾਵਾਂਗੇ ਔਰ ਉਲਟਾ ਮੈਨੂੰ ਕਹਿ ਰਹੇ ਕਿ ਤੁਹਾਡਾ ਵੀ ਮੁਲਾਜ਼ਾ ਕਰਾਣਾ ਦੱਸੋ ਕੰਪਲੀਟ ਲਾ ਮੈਂ ਜਿਹੜੀ ਤੁਸੀਂ ਕਹਿੰਦੇ ਆ ਗੋਲੀ ਚੱਲੀ ਹੈਗੀ ਆ ਉਸ ਰਿਵੋਲਵਰ ਲੈ ਲਈ ਹੈ ਨਾ ਪੁਲਿਸ ਨੇ ਹਾਂਜੀ ਰਿਵੋਲਵਰ ਲੈ ਲਈ ਆ ਔਰ ਚੈੱਕ ਕੀਤਾ ਜਾਵੇ ਪ੍ਰੋਪਰ ਚੈੱਕ ਕੀਤਾ ਜਾਵੇ ਕਿਸੇ ਦੇ ਉਹ ਸਪਾਰਸ਼ ਨਾ ਚੱਲੀ ਜਾਵੇ ਉੱਤੇ ਠੀਕ ਹੈ ਜੀ ਨਹੀਂ ਤਾਂ ਮੈਂ ਉੱਪਰ ਤੱਕ ਪਹੁੰਚ ਕਰੂੰਗਾ ਤੇ ਇਲਜ਼ਾਮ ਲੱਗਾ ਕਿ ਤੁਸੀਂ ਜਿਹੜੇ ਆ ਕਿ ਫਾਇਰ ਕੱਢੇ ਹੈਗੇ ਆ ਕੀ ਕਹੋਗੇ ਤੁਸੀਂ ਨਹੀਂ ਫਾਇਰ ਕੋ ਨਹੀਂ ਮੈਂ ਮੈਂ ਦੁਕਾਨ ਤੋਂ ਆਇਆ ਸੀਗਾ ਮਾਤਾ ਹੁਣੇ ਨਾ ਉਹਨਾਂ ਨੂੰ ਅਟੈਕ ਆਇਆ ਹੋਇਆ ਜੀ ਤੇ ਉਹ ਅੱਜ ਵੀ ਅਸੀਂ ਸਮਕੇ ਸੋਨੇ ਸਾਹ ਦਾ ਬਾਠ ਉਹਨਾਂ ਦੀ ਚੜਦੀ ਗੱਲਾ ਚੈੱਕ ਕਰਾਇਆ। ਉਹ ਥੋੜਾ ਦਿਮਾਗ ਤੇ ਨਾ ਜਦੋਂ ਮੜਾ ਜਿਹਾ ਖੜਾਕਾ ਹੁੰਦਾ ਤੇ ਉਹ ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਂਦੇ ਆ। ਜਦੋਂ ਮੈਂ ਮੈਂ ਗੇਟ ਲਾਇਆ ਮੈਂ ਅੰਦਰ ਬਹਿ ਗਿਆ ਉਹਨਾਂ ਕੋਲ। ਉੱਠਿਓ ਸੀ। ਜਮਾਈ ਚਿੱਟ ਤੇ ਉਹ ਫਿਰ ਨਾ ਮੈਂ ਉਹਨਾਂ ਨੂੰ ਜਦੋਂ ਪੁੱਛਿਆ ਮੈਂ ਕੀ ਗੱਲ ਹੈ ਮਾਤਾ ਕਹਿੰਦੀ ਪੇ ਪਟਾਕੇ ਵਾਜਦੇ ਪਤਾ ਨਹੀਂ ਕਿਹੜਾ ਲਗਾਇਆ ਬਲੋਂ। ਮੈਂ ਕਿਹਾ ਦੱਸੋ ਜੀ ਕਹਿੰਦੀ ਮੈਨੂੰ ਨੀਂਦ ਨਹੀਂ ਆਦੀ ਮੈਨੂੰ ਦਿਮਾਗ ਵਿੱਚ ਬੰਦੀ ਹਿੱਟ ਹੁੰਦੀ ਜਵਾ। ਤੇ ਮੈਂ ਬਾਹਰ ਨਿਕਲੇ ਨਾ ਜਾਨੂੰ ਬਾਪੂ ਹਣੀ ਵੀ ਨਿਕਲੇ ਆ ਇਹ ਸਮਝਾਉਣ ਗਏ ਆ। ਇਹ ਹੱਥੀ ਮੈਨ ਲਾ ਪਿਆ ਨਾ ਤੇ ਮੈਂ ਇਥੇ ਉਹ ਤੋਂ ਇਲਜ਼ਾਮ ਲਾਉਂਦਾ ਪਿਆ ਕਿ ਇਹ ਫਾਇਰ ਕੀਤੇ ਕੋਈ ਫਾਇਰ ਚੈੱਕ ਕੀਤੇ ਤੁਸੀਂ ਕਿ ਨਹੀਂ ਚੈੱਕ ਨਹੀਂ ਕੀਤੇ ਕੋਈ ਵੀ ਸਿਰਫ ਇਹ ਉੱਥੇ ਪਟਾਕੇ ਪਿਆਉਂਦਾ ਮੈਂ ਤਾਂ ਇਤੋਂ ਗਿਆ ਨਹੀਂ ਬਾਬੂ ਨੇ ਗਿਆ ਉਹ ਜਸ ਆਪਣੇ 112 ਤੇ ਕਾਲ ਆਈ ਸੀ ਇਕਤਰ ਨਗਰ ਤੋਂ ਹਾਂਜੀ ਕਿ ਮੇਰੇ ਮਿੱਤੇ ਗੋਲੀ ਤੇ ਆਪਣੇ ਗੋਲੀ ਚਲਾਈ ਆ ਅੱਛਾ ਜੀ ਉਹ ਜਸਮਨ ਚ ਅਸੀਂ ਆਇਆ ਤੇ ਵੈਰੀਫਾਈ ਕਰ ਰਹੇ ਆ ਤੇ ਆ ਪਿਸਤਲ ਅਸੀਂ ਲੈ ਲਿਆ ਤੇ ਬਾਅਦ ਕਦਰ ਚ ਚੈੱਕ ਕਰਾਵਾਂਗੇ ਆਰ ਮੋਰ ਤੋਂ ਚੱਲਿਆ ਕਿ ਨਹੀਂ ਚੱਲਿਆ ਬਾਕੀ ਜੋ ਵੀ ਕਾਰਵਾਈ ਬੰਦ ਇੱਕ ਨੂੰ ਲੋ ਕਰਾ ਗਏ ਸੀ ਸਕੇ ਕੀ ਦੱਸਿਆ ਗਿਆ ਕਿੰਨੇ ਫਾਇਰ ਚੱਲੇ ਇੱਕ ਫਾਇਰ ਕਹਿਣਾ ਦੱਸੋ ਚਾਰ ਫਾਇਰ ਚੱਲੇ ਚਾਰ ਫਾਇਰ ਦੱਸੇ ਜੀ ਕਾਰਨ ਕੀ ਹੋ ਰਿਹਾ ਅਸਲ ਵਿੱਚ ਫਾਇਰ ਚੱਲਦਾ ਪਤਾ ਨਹੀਂ ਹੁਣ ਇਹ ਪੁੱਛਾਂਗੇ ਕਿ ਉਹ ਕਰਾਂਗੇ ਤੋ ਤੀਸ ਕਰਾਂਗੇ ਪੁੱਛਦੇ ਨਾ ਕੀ ਗੱਲ ਹੈ ਕੀ ਬਾਤ ਹੈ ਜੀ